ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ ਰਾਤ ਪੂਰੀ ਆ, ਕਿੰਨਾ ਟਾਈਮ ਹੋ ਗਿਆ? 5:15 ਹੈ ਨਾ?
5:15 ਹੋ ਗਏ ਭਾਜੀ।
5:15 ਹੋ ਗਏ ਤੇ ਅਸੀਂ ਚੱਲੇ ਆਂ ਜੀ ਸ਼ਹੀਦਾਂ ਸਾਹਿਬ। ਤੇ ਬੱਸ ਆਉਣ ਵਾਲੀ ਆ। ਬੱਸ ਆਉਣ ਵਾਲੀ ਕਾਹਦੀ ਆ ਜੀ? ਉਹ ਬੱਸ ਆਉਣ ਡਈ, ਉਹ ਪਿੱਛੇ, ਉਹ ਵੇਖੋ। ਤੇ ਬਾਕੀ ਹੁਣ ਵਲੌਗ ਜਿਹੜਾ ਵਾ ਅਸੀਂ ਨਾਲੋਂ ਨਾਲ ਬਣਾਈ ਜਾਵਾਂਗੇ ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਬਾਬਾ ਜੀ ਦੇ। ਕਿਉਂ ਜੀ?
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਉਹ ਆ ਗਈ ਹੈ ਜੀ ਬੱਸ। ਬੱਸ 'ਚ ਬਹਿ ਗਏ ਆ ਜੀ। ਤੇ ਇਹ ਆ ਜੀ ਪਿੰਡ ਕਾਹਲਵਾਂ। ਤੇ ਕਾਹਲਵਾਂ ਦਾ ਰੋਡ ਤੁਹਾਨੂੰ ਪਤਾ ਹੀ ਆ, ਜਿਹੜੇ ਹਾਲਾਤ ਹੋਏ ਆ ਕਾਹਲਵਾਂ ਤੋਂ ਅਗਲੇ ਬੰਨੇ ਜਿਹੜਾ ਰੋਡ ਆ ਡੱਲੇ ਨੂੰ ਜਾਂਦਿਆਂ। ਸਵਾਰੀ ਚੜ੍ਹ ਗਈ ਹੈ ਜੀ ਸਾਡੇ ਨਾਲ ਇੱਕ ਹੋਰ। ਤੇ ਹਨੇਰਾ ਵਾ ਹੁਣ, ਸੰਗਤ ਤੁਹਾਨੂੰ ਕਿੱਦਾਂ ਵਿਖਾਈਏ। ਤੇ ਇੱਧਰ ਵਿਖਾ ਦਿੰਦਾ ਜੀ ਲਾਈਟ ਮਾਰ ਕੇ। ਤੇ ਪਿੰਡ ਕਾਹਲਵਾਂ ਜੀ, ਤੇ ਸੜਕ ਬਹੁਤ ਖਰਾਬ ਆ, ਨਾ ਇੱਥੇ ਲੁੱਕ ਪਈ ਆ। ਆਹ ਵੇਖੋ ਸੜਕ ਦੇ ਬੁਰੇ ਹਾਲ ਆ। ਤੇ ਹੁਣ ਸਾਨੂੰ ਹੌਲੀ ਹੌਲੀ ਜਾਣਾ ਪੈਣਾ। ਤੇ ਉਹ ਤੁਹਾਨੂੰ ਮੈਂ ਵਿਖਾਉਣਾ, ਅੰਕਲ ਆਉਣ ਡਿਆ, ਤੁਰ ਕੇ ਆਉਣ ਡਿਆ ਰਾਤ। ਸਾਈਕਲ ਨਹੀਂ ਚੱਲਦਾ ਇਹੋ ਜਿਹੀ ਸੜਕ ਤੇ। ਤੇ ਜਿੱਦਾਂ ਜਿੱਦਾਂ ਪਹੁੰਚੀ ਜਾਵਾਂਗੇ, ਉੱਦਾਂ ਉੱਦਾਂ ਤੁਹਾਨੂੰ ਦੱਸੀ ਜਾਵਾਂਗੇ। ਤੇ ਆਹ ਕਰੋ ਹਾਂ ਦਰਸ਼ਨ ਪਹਿਲਾਂ ਬਾਬਾ ਜੀ ਦੇ। ਤੇ ਅਸੀਂ ਪਹੁੰਚ ਗਏ ਹਾਂ ਜੀ ਪਿੰਡ ਵਡਾਲਾ ਗ੍ਰੰਥੀਆਂ। ਇੱਥੇ ਸਾਨੂੰ ਲੋ ਲੱਗ ਗਈ ਆ। ਤੇ ਕਾਫੀ ਜਿਹੜਾ ਵਾ ਹਨੇਰਾ ਸੀ, ਹੁਣ ਜਿਹੜਾ ਥੋੜ੍ਹਾ ਥੋੜ੍ਹਾ ਫਰਕ ਪੈ ਗਿਆ। ਤੇ ਇੱਧਰ ਦਰਸ਼ਨ ਕਰੋ ਜੀ ਫਲਾਹੀ ਸਾਹਿਬ ਗੁਰਦੁਆਰਾ ਸਾਹਿਬ ਜੀ ਦੇ। ਉਹ ਸਾਹਮਣੇ ਆ ਜੀ, ਆਹ ਡਰਾਈਵਰ ਦੇ ਵਿੱਚ ਆਉਂਦੀ ਆ, ਉਹ ਸਾਹਮਣੇ ਦਿਖਣ ਡਿਆ ਜੀ ਬਾਬਾ ਜੀ ਦਾ ਦਰਬਾਰ। ਤੇ ਅਸੀਂ ਆ ਗਏ ਹਾਂ ਜੀ ਫਲਾਹੀ ਸਾਹਿਬ। ਤੇ ਹੁਣ ਆ ਗਏ ਹਾਂ ਜੀ ਅਸੀਂ ਹਥਨੀਆਂ ਵਾਲਾ ਪੁਲ। ਤੇ ਬਟਾਲੇ ਸ਼ਹਿਰ ਦੇ ਤੇ ਬਹੁਤ ਵੱਟ ਨਿਕਲੇ ਆ ਤੇ ਸੜਕਾਂ ਬਿਲਕੁਲ ਸਾਫ਼ ਆ, ਉੱਦਾਂ ਵੀ ਚੌੜੀਆਂ ਹੋ ਗਈਆਂ ਸੜਕਾਂ। ਤੇ ਆਹ ਵੇਖੋ ਤੇ ਸਹੀ, ਸ਼ਹਿਰ ਕਿੱਦਾਂ ਜਗਮਗ ਜਗਮਗ ਕਰਨ ਡਿਆ। ਤੇ ਇਹ ਆ ਜੀ ਬਟਾਲਾ ਸ਼ਹਿਰ। ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀ ਜੀ ਵਿਆਹੁਣ ਕੰਧ ਸਾਹਿਬ। ਇਹ ਆ ਜੀ ਬਟਾਲਾ ਸ਼ਹਿਰ।
ਤੇ ਹੁਣ ਅਸੀਂ ਆਹ ਲੰਘਣ ਡਏ ਆਂ ਬੱਸ ਅੱਡਾ ਬਟਾਲੇ ਸ਼ਹਿਰ ਦਾ। ਤੇ ਚੜ੍ਹ ਗਏ ਆਂ ਜੀ ਰੋਡ ਤੇ। ਤੇ ਹੁਣ ਤੁਹਾਨੂੰ ਸਿੱਧੇ ਲੈ ਚੱਲਦੇ ਆਂ ਅਸੀਂ ਟੋਲ ਪਲਾਜ਼ੇ ਤੇ। ਆਹ ਵਾ ਜੀ ਟੋਲ ਪਲਾਜ਼ਾ, ਤੇ ਸਾਨੂੰ ਇੱਥੇ ਖਲੋਤਿਆਂ ਨੂੰ ਹੋ ਗਏ ਆ ਜੀ 15 ਮਿੰਟ। ਤੇ 15 ਮਿੰਟਾਂ ਤੋਂ ਬਾਅਦ ਆ ਸਾਡੇ ਅੱਗਿਓਂ ਗੱਡੀ ਤੁਰੀ ਆ। ਤੇ ਹੁਣ ਅਸੀਂ ਵੀ ਖਲੋ ਗਏ ਆਂ। ਤੇ ਗੱਡੀ ਨੇ ਪਤਾ ਨਹੀਂ ਕਿਉਂ ਟਾਈਮ ਲਾਇਆ ਇੰਨਾ, ਘੱਟੋ ਘੱਟ 15 ਮਿੰਟ ਜਿਹੜੀ ਆ ਗੱਡੀ ਖਲੋਤੀ ਰਹੀ ਆ। ਤੇ ਫੇਰ ਅਸੀਂ ਆਏ ਅੱਗੇ। ਤੇ ਚਲੋ ਜੀ, ਹੁਣ ਅਸੀਂ ਵੀ ਕਰ ਲਿਆ ਜੀ ਇਹਨਾਂ ਨਾਲ ਜੋ ਵੀ ਹਿਸਾਬ ਕਿਤਾਬ ਕਰਨਾ ਟੋਲ ਪਲਾਜ਼ੇ ਵਾਲਿਆਂ ਨਾਲ, ਤੇ ਅਸੀਂ ਵੀ ਤੁਰ ਪਏ ਆਂ। ਆਹ ਗੱਡੀ ਵੇਖੋ ਜੀ ਮਰੂਤੀ, ਇਹਨਾਂ ਨੇ ਕਿੱਦਾਂ ਕੱਟ ਕੇ ਤੇ ਐਂ
ਨਹੀਂ, ਨਹੀਂ, ਮੈਂ
ਬੜੀ ਵਧੀਆ ਬਣਾਈ ਆ। ਹੁਣ ਅਸੀਂ ਆ ਗਏ ਆਂ ਜੀ ਵੱਲੇ, ਵੱਲੇ ਸਬਜ਼ੀ ਮੰਡੀ। ਤੇ ਇੱਥੇ ਵੀ ਰਾਹ ਜਿਹੜਾ ਕਾਫੀ ਖਰਾਬ ਆ। ਆਹ ਟੋਏ ਟਿੱਬੇ ਜਿਹੇ ਆ। ਤੇ ਅਸੀਂ ਚੜ੍ਹਨ ਲੱਗੇ ਆਂ ਜੀ ਬ੍ਰਿਜ। ਬ੍ਰਿਜ ਗਏ ਆਂ ਜੀ ਚੜ੍ਹ। ਬ੍ਰਿਜ ਦੇ ਉੱਤੇ ਆਹ ਇੱਕ ਹੋਰ ਬ੍ਰਿਜ ਬਣਾਇਆ ਇਹਨਾਂ ਨੇ ਬੜਾ ਵਧੀਆ, ਪਿੱਲਰਾਂ ਜਿਹਿਆਂ ਵਾਲਾ, ਤੇ ਬਹੁਤ ਸੋਹਣਾ ਲੱਗਣ ਡਿਆ ਵੇਖਣ ਨੂੰ ਜੀ। ਆਹ ਜੀ ਬਣਾਇਆ ਤੇ ਕਾਫੀ ਰੋਡ ਉੱਚਾ ਬਣਾਇਆ। ਤੇ ਇੱਧਰ ਸਾਈਡ ਤੇ ਆ ਜੀ ਮੰਦਰ। ਤੇ ਅਸੀਂ ਆ ਗਏ ਆਂ ਜੀ ਹੁਣ ਅੰਮ੍ਰਿਤਸਰ, ਮੇਨ ਅੰਮ੍ਰਿਤਸਰ ਆ ਗਏ ਆਂ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੱਸ ਚੋਂ ਅਸੀਂ ਗਏ ਆਂ ਉਤਰ, ਹਾਂਜੀ, ਤੇ ਹੁਣ ਅਸੀਂ ਜਾਣ ਡਏ ਆਂ ਜੀ ਗੁਰੂ ਘਰ ਵੱਲ ਨੂੰ ਤੇ ਪੈਦਲ। ਇਹ ਆ ਜੀ ਕਿੰਦਾ ਤੇ ਸੋਨੂ ਵੀਰ, ਮੇਰਾ ਤੇ ਤੁਹਾਨੂੰ ਪਤਾ ਹੀ ਹੈ।
ਆਪਾਂ ਇਹਦੇ ਬਾਰੇ ਕੀ ਕਹਿ ਸਕਦੇ ਆਂ? ਇਹ ਆਪਣਾ ਸੋਨੂ ਬਾਜਵਾ ਬਲੌਗਰ।
ਹਾਂਜੀ, ਹਾਂਜੀ।
ਹਾਂਜੀ, ਇਹਦੇ ਵੱਲੋਂ ਤੇ ਸਾਰਾ ਕੁਝ ਜਾਣਦੇ।
ਅੱਗੇ ਤੇ ਸੰਗਤ ਗਾੜੀ ਵੀ ਜਾਂਦੀ ਵਿਖਾਈਏ। ਆ ਜੀ ਸੰਗਤ ਅੱਗੇ ਅੱਗੇ ਜਾ ਰਹੀ ਆ। ਤੇ ਕਾਫੀ ਸੰਗਤ ਆ।
ਅਸੀਂ ਪਿੱਛੇ ਬਾਕੀ ਸਾਰੇ ਲੰਘ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਅਸੀਂ ਪਹੁੰਚ ਗਏ ਹਾਂ ਜੀ ਦਰਬਾਰ ਸਾਹਿਬ ਤੇ ਕਰੋ ਦਰਸ਼ਨ ਧੰਨ ਧੰਨ ਗੁਰੂ ਰਾਮਦਾਸ ਜੀ ਨਗਰੀ ਦੇ। ਤੇ ਸੰਗਤ ਕਾਫੀ ਆਈ ਹੈ ਜੀ। ਤੇ ਇੱਧਰੋਂ ਕਰਾਂਗੇ ਜੀ ਇਸ਼ਨਾਨ ਤੇ ਫਿਰ ਜਾਵਾਂਗੇ ਜੀ ਸ਼ਹੀਦਾਂ ਸਾਹਿਬ। ਤੇ ਇੱਧਰ ਸੰਗਤ ਆਈ ਹੈ ਜੀ। ਤੇ ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਜੀ ਦੇ। ਤੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਇਹ ਆ ਜੀ ਕਿੰਦਾ ਡਿਆ ਵਲੌਗ ਬਣਾਉਣ ਤੇ ਇੱਧਰ ਡਏ ਆ ਜੀ ਮੱਥਾ ਟੇਕਣ ਸੋਨੂ ਵੀਰ ਜੀ। ਇੱਧਰ ਸੰਗਤਾਂ ਡਈਆਂ ਜੀ ਇਸ਼ਨਾਨ ਕਰਨ। ਤੇ ਇਹ ਆ ਜੀ ਦਰਬਾਰ ਸਾਹਿਬ। ਤੇ ਕਰੋ ਦਰਸ਼ਨ ਜੀ। ਵਾਹਿਗੁਰੂ, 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 ਵਾਹਿਗੁਰੂ। ਇੱਧਰ ਵੀ ਕਾਫੀ ਸੰਗਤ ਬੈਠੀ ਆ ਜੀ। ਤੇ ਇਹ ਆ ਜੀ ਸਾਡੇ ਪ੍ਰਾਹੁਣੇ, ਆਹ ਸੋਨੂ ਵੀਰ ਦੇ ਸਿਸਟਰ ਵਿਆਹੇ ਆ ਜੀ ਇਹਨਾਂ ਵੱਲ। ਤੇ ਇਹ ਸਾਡੇ ਆ ਰਿਸ਼ਤੇਦਾਰ, ਸਾਡੇ ਲੱਗਦੇ ਆ ਜੀ ਜੀਜੇ। ਤੇ ਇਹ ਵੀ ਆਏ ਆ ਜੀ, ਇਹ ਕੱਲ੍ਹ ਆਏ ਸੀ ਤੇ ਅਸੀਂ ਅੱਜ ਆਏ ਆ। ਇਹ ਰਾਤ ਰਹੇ ਸੀ ਆਣ ਕੇ। ਵੇਖੋ ਜੀ, ਕਰੋ ਸੰਗਤ ਦੇ ਦਰਸ਼ਨ। ਤੇ ਸੰਗਤ ਕਾਫੀ ਆਈ ਆ। ਤੇ ਸੰਗਤ ਇੰਨੀ ਕੁ ਆਈ ਆ ਕਿ ਅੱਜ ਹੈਗਾ ਸੀ ਐਤਵਾਰ ਤੇ ਦੂਜੀ ਮੱਸਿਆ ਜੀ ਨਾਲ, ਤੇ ਇਸ ਕਰਕੇ ਸੰਗਤ ਜਿਹੜੀ ਆ ਕਾਫੀ ਜ਼ਿਆਦਾ ਆਈ ਆ। ਤੇ ਤੁਹਾਨੂੰ ਮੈਂ ਇੱਧਰ ਜਿਹੜੀ ਸੰਗਤ ਖਲੋਤੀ ਉਹਦੇ ਤੇ ਦਰਸ਼ਨ ਕਰਵਾਤੇ ਆ ਜੀ। ਹੁਣ ਜਿੰਨੀ ਸੰਗਤ ਖਲੋਤੀ ਹੈ ਇੱਥੇ ਤੇ ਉਹਦੇ ਨਾਲੋਂ ਜ਼ਿਆਦਾ ਇੱਧਰ ਬੈਠੀ ਵੀ ਆ ਜੀ। ਤੇ ਕਰੋ ਜੀ ਦਰਸ਼ਨ। ਆ ਜੀ ਸੰਗਤ ਬੈਠੀ ਹੈ ਇੱਧਰ, ਕਰੋ ਜੀ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਬਹੁਤ ਸੰਗਤ ਆਈ ਸੀ ਜੀ ਐਤਵਾਰ ਤੇ ਮੱਸਿਆ ਦਾ ਕਰਕੇ। ਤੇ ਕਰੋ ਦਰਸ਼ਨ। ਤੇ ਹੁਣ ਅਸੀਂ ਚੱਲੇ ਆਂ ਜੀ ਸ਼ਹੀਦਾਂ ਸਾਹਿਬ, ਉਸ ਤੋਂ ਬਾਅਦ ਚ ਜਾਵਾਂਗੇ ਬੱਸ 'ਚ। ਤੇ ਲਓ ਜੀ, ਅਸੀਂ ਮੱਥਾ ਟੇਕ ਆਏ ਆਂ ਜੀ ਉੱਥੇ ਸ਼ਹੀਦਾਂ ਸਾਹਿਬ। ਤੇ ਹੁਣ ਆ ਗਏ ਜੀ ਅਸੀਂ ਬੱਸ 'ਚ, ਤੇ ਬੱਸ 'ਚ ਚੱਲੇ ਆਂ ਜੀ ਹੁਣ ਵਾਪਸੀ।
ਕੀ ਚੁੱਕਣ ਲੱਗੇ ਆ ਇਹਨੂੰ ਵੇਖੋ।
ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਵਲੌਗ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗਾ ਤੇ ਬਾਬੇ ਨੂੰ ਸੱਚੇ ਦਿਲੋਂ ਮੰਨਦੇ ਜੇ ਤੇ ਵਲੌਗ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਆਹ ਜਿਹੜੀ ਬੱਸ 'ਚ ਸੰਗਤ ਆ ਜੀ, ਇਹਦੇ ਵੀ ਕਰੋ ਦਰਸ਼ਨ।
ਤੇ ਬਾਕੀ ਇਹ ਆ ਜੀ, ਤੁਸੀਂ ਜਿਹੜਾ ਵਲੌਗ ਵਾ ਬਹੁਤਾ ਨਹੀਂ, ਇੱਕ ਦੋ ਜਣਿਆਂ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਅਸੀਂ ਵੀ ਬਾਅਦ 'ਚ ਨਵੇਂ ਨਵੇਂ ਵਲੌਗ ਲੈ ਕੇ ਆਇਆ ਕਰਾਂਗੇ ਤੇ ਹਰ ਐਤਵਾਰ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਧੰਨਵਾਦ।